ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਬਜੀਤ ਸਿੰਘ ਲਾਲੀ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਸ਼ਹਿਰੀ ਸਾਰੀ ਸੰਗਤ ਤਰਨਤਾਰਨ ਦੀ ਨੂੰ ਬੇਨਤੀ ਕਰਦਾ ਕਿ 2025 ਐਮਸੀ ਦੀ ਇਲੈਕਸ਼ਨ ਮਿਊਸਪਲ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਤੁਸੀਂ ਪੜ੍ਹੇ ਲਿਖੇ ਸੂਝਵਾਨ ਅਤੇ ਚੰਗੇ ਕੰਮ ਕਰਨ ਵਾਲੇ ਬੰਦਿਆਂ ਨੂੰ ਵੋਟ ਦੇ ਕੇ ਕਾਮਯਾਬ ਕਰਿਓ ਜੰਦਾ ਕੰਮ ਕਰਨ ਵਾਲੀ ਵੋਟ ਦੋਗੇ ਤਾਂ ਤੁਹਾਡੇ ਤਰਨ ਤਨ ਦਾ ਵਿਕਾਸ ਹੋਊਗਾ ਤੁਹਾਡੇ ਖਾਮ ਹੋਣਗੇ ਲੋਕ ਰਾਜ ਬਹਾਲ ਹੋਊਗਾ ਨਾਲ ਹੀ ਮੈਨੂੰ ਸ਼ੱਕ ਆ ਕਿ ਮੌਜੂਦਾ ਸਰਕਾਰ ਇਹ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਨੋਮਿਨੇਸ਼ਨ ਕਾਗਜ਼ ਰੱਦ ਕਰਦੀ ਆ ਜਾਂ ਟੱਕਾ ਕਰਦੀ ਆ ਤੇ ਲੋਕ ਆਉਣ ਵਾਲੇ ਇਲੈਕਸ਼ਨਾਂ 'ਚ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ ਲੋਕ ਰਾਜ ਬਹਾਲ ਹੋਊਗਾ ਤੁਹਾਡੇ ਕੰਮ ਹੋਣਗੇ ਟੱਕੇ ਫਾਇ ਹੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹਦੇ ਵਾਸਤੇ ਚਾਹੇ ਹਾਈ ਕੋਰਟ ਦਾ ਦਰਵਾਜ਼ਾ ਨਾਲ ਜਉਣਾ ਖੜਕਾਉਣਾ ਪਵੇ ਧੰਨਵਾਦ